ਇਸ ਵੇਲੇ ਦੀ ਅਹਿਮ ਤੇ ਵੱਡੀ ਖਬਰ, ਪੇਸ਼ੀ ਦਾ ਸਮਾਂ ਬਦਲਣ ਤੇ ਸੀਐਮ ਭਗਵੰਤ ਮਾਨ ਨੇ ਆਪਣਾ ਬਿਆਨ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਮੇਰਾ ਪਹਿਲਾਂ ਤੋਂ ਸਕੇਜੂਲ ਨਹੀਂ ਹੈ, ਮੇਰਾ 15 ਜਨਵਰੀ ਨੂੰ ਕੋਈ ਵੀ ਹੋਰ ਰੁਝੇਵਾ ਨਹੀਂ ਹੈ। ਮੈਂ ਰਾਸ਼ਟਰਪਤੀ ਦਫ਼ਤਰ ਨੂੰ ਵੀ ਸੂਚਨਾ ਦੇ ਦਿੱਤੀ ਹੈ ਕਿ 15 ਜਨਵਰੀ ਦਾ ਦਿਨ ਆਪ ਜੀ ਦੇ ਆਦੇਸ਼ ਮੁਤਾਬਿਕ ਪੂਰੀ ਤਰ੍ਹਾਂ sri akal takhat sahib ਨੂੰ ਸਮਰਪਿਤ ਹੈ ਤੇ ਸਮਾਂ ਬਦਲਣ ਸੰਬੰਧੀ ਕੋਈ ਵੀ ਅਧਿਕਾਰਿਤ ਪੱਤਰ ਜਾਂ ਬਿਆਨ ਮੇਰੇ ਜਾਂ ਦਫ਼ਤਰ ਦੇ ਵੱਲੋਂ ਜਾਰੀ ਨਹੀਂ ਕੀਤਾ ਗਿਆ। ਯਾਨੀ ਕਿ ਸੀਐਮ ਭਗਵੰਤ ਮਾਨ ਦੇ ਵੱਲੋਂ ਸਪਸ਼ਟ ਕੀਤਾ ਗਿਆ ਹੈ ਕਿ ਜੋ ਪਹਿਲੇ ਵਾਲਾ ਸਮਾਂ ਸੀ ਸਵੇਰੇ 10 ਵਜੇ, ਉਹੀ ਸਮੇਂ ਤੇ ਨੰਗੇ ਪੈਰ ਉਹ sri akal takhat sahib ਦੇ ਸਕੱਤਰੇਤ ਪੇਸ਼ ਹੋਣਗੇ ਆਪਣਾ ਸਪਸ਼ਟੀਕਰਨ ਦੇਣ ਦੇ ਲਈ, ਕਿਉਂਕਿ ਪਹਿਲਾਂ ਇਹ ਜਾਣਕਾਰੀ ਸਾਹਮਣੇ ਆਈ ਸੀ ਕਿ ਕੁਝ ਰੁਝੇਵਿਆਂ ਦੇ ਚੱਲ ਕੇ ਸੀਐਮ ਭਗਵੰਤ ਮਾਨ ਦੇ ਵੱਲੋਂ ਜੋ ਹੈ ਆਪਣਾ ਸਮਾਂ 'ਚ ਤਬਦੀਲੀ ਕੀਤੀ ਗਈ ਹੈ, ਸ਼ਾਮ ਨੂੰ 4:30 ਵਜੇ ਆਪਣਾ ਸਪਸ਼ਟੀਕਰਨ ਦੇਣਗੇ। ਪਰ ਹੁਣ ਇਸ ਤੇ ਪੂਰਾ ਬਿਆਨ ਸੀਐਮ ਭਗਵੰਤ ਮਾਨ ਦੇ ਵੱਲੋਂ ਦੇ ਦਿੱਤਾ ਗਿਆ ਹੈ ਕਿ ਜੋ ਸਵੇਰ ਦਾ ਸਮਾਂ ਹੈ ਉਸ ਸਮੇਂ ਦੇ ਮੁਤਾਬਿਕ ਹੀ ਉਹ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਜਾਣਗੇ ਤੇ ਉੱਥੇ ਆਪਣਾ ਸਪਸ਼ਟੀਕਰਨ ਉਹਨਾਂ ਦੇ ਵੱਲੋਂ ਦਿੱਤਾ ਜਾਏਗਾ। ਸੀਐਮ ਭਗਵੰਤ ਮਾਨ ਦੇ ਵੱਲੋਂ ਖੁਦ ਪੋਸਟ ਪਾ ਕੇ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਮੇਰਾ ਪਹਿਲਾਂ ਤੋਂ ਸਕੇਜੂਲ ਕੋਈ ਵੀ ਨਹੀਂ ਹੈ, ਮੈਂ ਰਾਸ਼ਟਰਪਤੀ ਨੇ ਹਾਲਾਂਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਆਣਾ ਹੈ ਤੇ ਉਹਨਾਂ ਨੂੰ ਵੀ ਹੱਥ ਜੋੜ ਕੇ ਮੈਂ ਬੋਲ ਦਿੱਤਾ ਹੈ ਕਿ ਮੈਂ sri akal takhat sahib ਸਕੱਤਰੇਤ ਉੱਥੇ ਜਾਵਾਂਗਾ ਕਿਉਂਕਿ ਉੱਥੇ ਮੈਨੂੰ ਬੁਲਾਇਆ ਗਿਆ ਹੈ। ਅਕਾਲ ਤਖਤ ਸਾਹਿਬ ਤੋਂ ਉੱਚ ਵੱਡਾ ਮੇਰੇ ਲਈ ਕੁਝ ਵੀ ਨਹੀਂ ਹੈ। ਤੇ ਉਹਨਾਂ ਨੇ ਪੋਸਟ ਪਾ ਕੇ ਲਿਖਿਆ ਹੈ ਕਿ ਮੈਂ ਰਾਸ਼ਟਰਪਤੀ ਦਫ਼ਤਰ ਨੂੰ ਵੀ ਸੂਚਨਾ ਦੇ ਦਿੱਤੀ ਹੈ ਕਿ 15 ਜਨਵਰੀ ਦਾ ਦਿਨ ਆਪ ਜੀ ਦੇ ਆਦੇਸ਼ ਮੁਤਾਬਿਕ ਪੂਰੀ ਤਰ੍ਹਾਂ sri akal takhat sahib ਨੂੰ ਸਮਰਪਿਤ ਹੈ। ਸਮਾਂ ਬਦਲਣ ਸੰਬੰਧੀ ਕੋਈ ਵੀ ਅਧਿਕਾਰਿਤ ਪੱਤਰ ਜਾਂ ਬਿਆਨ ਮੇਰੇ ਜਾਂ ਦਫ਼ਤਰ ਦੇ ਵੱਲੋਂ ਜਾਰੀ ਨਹੀਂ ਕੀਤਾ ਗਿਆ। ਉਹਨਾਂ ਨੇ ਕਲੈਰੀਫਾਈ ਕੀਤਾ ਹੈ ਕਿ ਜੋ ਪਹਿਲਾ ਸਮਾਂ ਸੀ ਸਵੇਰੇ 10 ਵਜੇ, ਉਸ ਸਮੇਂ ਤੇ ਹੀ ਇਨ ਬਿਨ ਉਸ ਸਮੇਂ ਤੇ ਹੀ ਸਵੇਰੇ 10 ਵਜੇ ਅਕਾਲ ਤਖਤ ਸਾਹਿਬ ਤੇ ਸਕੱਤਰੇਤ ਤੇ ਉਹ ਪੇਸ਼ ਹੋਣਗੇ, ਆਪਣਾ ਸਪਸ਼ਟੀਕਰਨ ਉਹਨਾਂ ਦੇ ਵੱਲੋਂ ਦਿੱਤਾ ਜਾਏਗਾ। ਮੈਂ 15 ਜਨਵਰੀ ਨੂੰ ਸਵੇਰੇ 10 ਵਜੇ ਨਿਮਰਤਾ ਸਹਿਤ ਹਾਜ਼ਰ ਹੋਣ ਲਈ ਬਿਲਕੁਲ ਤਿਆਰ ਹਾਂ। ਜਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸੀਐਮ ਭਗਵੰਤ ਮਾਨ ਨੇ ਇਹ ਪੂਰਾ ਸਪਸ਼ਟੀਕਰਨ ਦਿੱਤਾ ਹੈ। ਪਹਿਲਾਂ ਇਹ ਜਾਣਕਾਰੀ ਸਾਹਮਣੇ ਆ ਰਹੀ ਸੀ ਕਿ ਸੀਐਮ ਭਗਵੰਤ ਮਾਨ ਦੇ ਕੁਝ ਰੁਝੇਵੇਂ ਨੇ ਜਿਸ ਕਰਕੇ ਉਹ ਸ਼ਾਮ ਨੂੰ ਪੇਸ਼ ਹੋਣਗੇ, ਸਪਸ਼ਟੀਕਰਨ ਦੇਣਗੇ, ਪਰ ਹੁਣ ਉਹਨਾਂ ਨੇ ਖੁਦ ਪੋਸਟ ਪਾ ਕੇ ਟਵੀਟ ਕਰਕੇ ਇਹ ਕਲੈਰੀਫਾਈ ਕਰ ਦਿੱਤਾ ਹੈ ਕਿ ਉਹਨਾਂ ਦੇ ਕੋਈ ਵੀ ਰੁਝੇਵੇਂ ਨਹੀਂ ਨੇ। ਉਹ ਸਵੇਰੇ 10 ਵਜੇ ਅਕਾਲ ਤਖਤ ਸਾਹਿਬ ਸਕੱਤਰੇਤ ਉੱਥੇ ਜਾਣਗੇ ਤੇ ਉੱਥੇ ਆਪਣਾ ਸਪਸ਼ਟੀਕਰਨ ਉਹਨਾਂ ਦੇ ਵੱਲੋਂ ਦਿੱਤਾ ਜਾਏਗਾ, ਕਿਉਂਕਿ 15 ਜਨਵਰੀ ਦਾ ਉਹ ਦਿਨ ਵੀਰਵਾਰ ਦਾ ਦਿਨ, ਕਿਉਂਕਿ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ jathedar ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਆਦੇਸ਼ ਦਿੱਤੇ ਸੀ ਕਿ ਸੀਐਮ ਭਗਵੰਤ ਮਾਨ ਜੋ ਨੇ ਅਕਾਲ ਤਖਤ ਸਾਹਿਬ ਸਕੱਤਰੇਤ 'ਚ ਪੇਸ਼ ਹੋਣ, ਆਪਣਾ ਸਪਸ਼ਟੀਕਰਨ ਦੇਣ। ਪਰ ਦੂਸਰੇ ਪਾਸੇ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਵੀ ਕੀਤਾ ਸੀ ਕਿ ਸੀਐਮ ਭਗਵੰਤ ਮਾਨ ਪਤਿਤ ਸਿੱਖ ਨੇ, ਇਸ ਕਰਕੇ ਉਹਨਾਂ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਸੱਦਿਆ ਨਹੀਂ ਜਾ ਸਕਦਾ। ਪਰ ਹੁਣ ਅਕਾਲ ਤਖਤ ਸਾਹਿਬ ਤੇ ਸਕੱਤਰੇਤ ਜ਼ਰੂਰ ਸੱਦਿਆ ਗਿਆ ਹੈ ਤੇ ਸਵੇਰੇ 10 ਵਜੇ ਜੋ ਸਮਾਂ ਸੀ, ਪਹਿਲਾ ਸਮਾਂ ਸੀ, ਉਸੇ ਸਮੇਂ ਤੇ ਸੀਐਮ ਭਗਵੰਤ ਮਾਨ ਉੱਥੇ ਜਾਣਗੇ, ਜਥੇਦਾਰ ਸਾਹਿਬ ਦੇ ਸਾਹਮਣੇ ਆਪਣਾ ਸਪਸ਼ਟੀਕਰਨ ਦਿੱਤਾ ਜਾਏਗਾ ਉਹਨਾਂ ਦੇ ਵੱਲੋਂ, ਕਿਉਂਕਿ ਸੀਐਮ ਭਗਵੰਤ ਮਾਨ ਦੇ ਵੱਲੋਂ ਵੱਖ-ਵੱਖ ਬਿਆਨ ਦਿੱਤੇ ਗਏ ਸੀ, ਗੋਲਕਾਂ ਨੂੰ ਲੈ ਕੇ ਬਿਆਨ ਦਿੱਤੇ ਗਏ ਸੀ, ਹੋਰ ਵੀ ਕਈ ਬਿਆਨ ਦਿੱਤੇ ਗਏ ਸੀ ਜਿਸ ਤੇ ਇਤਰਾਜ਼ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਜਤਾਇਆ ਗਿਆ ਸੀ ਤੇ ਇਹ ਆਦੇਸ਼ ਦਿੱਤੇ ਗਏ ਸੀ ਜਥੇਦਾਰ ਸਾਹਿਬ ਨੇ ਕਿ ਸੀਐਮ ਭਗਵੰਤ ਮਾਨ Akal Takht sahib ਦੇ ਸਕੱਤਰੇਤ ਪੇਸ਼ ਹੋਣ ਤੇ ਆਪਣਾ ਸਪਸ਼ਟੀਕਰਨ ਉਹਨਾਂ ਦੇ ਵੱਲੋਂ ਦਿੱਤਾ ਜਾਏ। ਹਾਲਾਂਕਿ ਸੀਐਮ ਭਗਵੰਤ ਮਾਨ ਨੇ ਇਸ ਗੱਲ ਦਾ ਜ਼ਿਕਰ ਵੀ ਕੀਤਾ ਸੀ ਕਿ ਮੈਂ 15 ਜੋ ਹੈ ਉਹ ਜਨਵਰੀ ਨੂੰ ਨੰਗੇ ਪੈਰ ਨਿਮਾਣੇ ਸਿੱਖ ਵਾਂਗ ਨਿਮਰਤਾ ਸਹਿਤ ਉੱਥੇ ਜਾਵਾਂਗਾ ਤੇ ਉੱਥੇ ਆਪਣਾ ਸਪਸ਼ਟੀਕਰਨ ਮੇਰੇ ਵੱਲੋਂ ਦਿੱਤਾ ਜਾਏਗਾ। ਇਹ ਅਪੀਲ Akal Takht sahib ਦੇ ਜਥੇਦਾਰ ਨੂੰ ਉਹਨਾਂ ਨੇ ਕੀਤੀ ਸੀ ਕਿ ਇਸ ਪੂਰੀ ਪੇਸ਼ੀ ਦਾ ਸਪਸ਼ਟੀਕਰਨ ਦਾ ਲਾਈਵ ਟੈਲੀਕਾਸਟ ਕਰਵਾਇਆ ਜਾਏ, ਕਿਉਂਕਿ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਸੀ ਕਿ ਮੈਂ ਸਬੂਤਾਂ ਦੇ ਨਾਲ ਬਿਲਕੁਲ ਤਿਆਰ ਹਾਂ ਤੇ ਮੈਂ ਜਾਵਾਂਗਾ, ਨੰਗੇ ਪੈਰ ਜਾਵਾਂਗਾ, ਨਿਮਾਣੇ ਸਿੱਖ ਵਾਂਗ ਜਾਵਾਂਗਾ, ਹੱਥ ਜੋੜ ਕੇ ਉੱਥੇ ਜਾਵਾਂਗਾ ਤੇ ਉੱਥੇ ਜੋ ਹੈ ਮੇਰੇ ਵੱਲੋਂ ਆਪਣਾ ਸਪਸ਼ਟੀਕਰਨ ਦਿੱਤਾ ਜਾਏਗਾ। ਮੇਰੇ ਨਾਲ ਮੇਰੇ ਸਹਿਯੋਗੀ ਗੌਰਵ ਸ਼ੁਕਲਾ ਲਾਈਵ ਜੁੜੇ ਹੋਏ ਨੇ ਨਿਊਜ਼ ਰੂਮ ਤੋਂ। ਗੌਰਵ, ਪਹਿਲਾਂ ਇਹ ਜਾਣਕਾਰੀ ਸਾਹਮਣੇ ਆ ਰਹੀ ਸੀ ਕਿ ਅਕਾਲ ਤਖਤ ਸਾਹਿਬ ਸਕੱਤਰੇਤ ਜੋ ਸੀਐਮ ਭਗਵੰਤ ਮਾਨ ਨੇ ਉਹ ਸ਼ਾਮ ਨੂੰ ਜਾਣਗੇ, ਰੁਝੇਵਾਂ ਦਾ ਜ਼ਿਕਰ ਕੀਤਾ ਗਿਆ ਸੀ, ਪਰ ਹੁਣ ਉਹਨਾਂ ਦੇ ਵੱਲੋਂ ਕਲੈਰੀਫਾਈ ਕਰ ਦਿੱਤਾ ਗਿਆ ਹੈ ਕਿ ਮੇਰਾ ਕੋਈ ਵੀ ਰੁਝੇਵਾਂ ਨਹੀਂ ਹੈ, ਅਕਾਲ ਤਖਤ ਸਾਹਿਬ ਮੇਰੇ ਲਈ ਸਭ ਤੋਂ ਸਰਵੋੱਚ ਹੈ ਤੇ ਮੈਂ 10 ਵਜੇ ਸਵੇਰੇ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਪੇਸ਼ ਹੋਵਾਂਗਾ।
ਸਰਬ, ਜੋ 24 ਘੰਟੇ ਪਹਿਲਾਂ ਟਕਰਾਅ ਵਾਲੀ ਸਥਿਤੀ ਥੋੜੀ ਠੰਡੀ ਪੈਂਦੀ ਨਜ਼ਰ ਆ ਰਹੀ ਸੀ, ਖਾਸ ਤੌਰ ਤੇ 328 ਸਰੂਪਾਂ ਵਾਲੇ ਮਾਮਲੇ ਦੇ ਵਿੱਚ ਸਹਿਯੋਗ ਕਰਨ ਦੇ ਬਿਆਨ ਤੋਂ ਬਾਅਦ ਹੁਣ ਇੱਕ ਵਾਰ ਫਿਰ ਤੋਂ ਟਕਰਾਅ ਵਾਲੀ ਪੋਜੀਸ਼ਨ ਦੇ ਵਿੱਚ ਪੂਰਾ ਮਾਮਲਾ ਪਹੁੰਚ ਗਿਆ ਹੈ। ਗੱਲ ਇਹ ਹੈ ਕਿ ਅਫੀਸ਼ੀਅਲ ਤੌਰ ਦੇ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੀ ਕੋਈ ਜਾਣਕਾਰੀ ਜਾਂ ਸੀਐਮਓ ਦੇ ਵੱਲੋਂ ਕੋਈ ਜਾਣਕਾਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਨੂੰ ਦਿੱਤੀ ਗਈ ਸੀ? ਹੁਣ ਤੱਕ ਸਾਡੇ ਕੋਲ ਜਾਣਕਾਰੀ ਹੈ ਕਿ ਨਹੀਂ? ਦਰਅਸਲ ਮੁੱਖ ਮੰਤਰੀ ਨੇ ਜਦੋਂ ਉੱਥੇ ਪਹੁੰਚਣ ਦਾ ਜਾਂ ਤਲਬ ਕੀਤੇ ਜਾਣ ਦਾ ਜ਼ਿਕਰ ਕਰਦਿਆਂ ਕਿਹਾ ਸੀ ਕਿ ਮੈਂ ਪਹੁੰਚਾਂਗਾ, ਤਾਂ ਉਸ ਸਮੇਂ ਮੁੱਖ ਮੰਤਰੀ ਨੇ ਜ਼ਰੂਰ ਕਿਹਾ ਸੀ ਕਿ ਰਾਸ਼ਟਰਪਤੀ ਆ ਰਹੇ ਨੇ ਸੇਮ ਡੇ ਦੇ ਉੱਤੇ ਅੰਮ੍ਰਿਤਸਰ ਦੇ ਵਿੱਚ ਜੀਐਨਡੀਯੂ ਦੇ ਵਿੱਚ, ਤਾਂ ਇਸ ਕਰਕੇ ਮੈਂ ਉੱਥੇ ਪਹੁੰਚਾਂਗਾ ਪਰ ਮੈਂ ਰਾਸ਼ਟਰਪਤੀ ਵਾਲੇ ਪਾਸੇ ਨਹੀਂ ਜਾਵਾਂਗਾ। ਪਰ ਜਥੇਦਾਰ ਸਾਹਿਬ ਨੇ ਇੱਕ ਬਿਆਨ ਜਾਰੀ ਕਰ ਦਿੱਤਾ ਕਿ ਸ਼ਾਮ ਨੂੰ 4:30 ਵਜੇ ਦੇ ਕਰੀਬ ਆਓ ਤੁਸੀਂ ਜਾਣਕਾਰੀ ਦਿੱਤੀ ਜਾਂ ਹਵਾਲਾ ਦਿੱਤਾ ਰੁਝੇਵਿਆਂ ਨੂੰ ਲੈ ਕੇ, ਪਰ ਮੁੱਖ ਮੰਤਰੀ ਨੇ ਉਸ ਦੇ ਉੱਤੇ ਕੁਝ ਹੀ ਪਲਾਂ ਦੇ ਵਿੱਚ ਪਲਟਵਾਰ ਕਰਦੇ ਹੋਏ, ਮੈਂ ਪਲਟਵਾਰ ਸ਼ਬਦ ਇਸ ਕਰਕੇ ਕਹਿ ਰਿਹਾ ਕਿਉਂਕਿ ਬਿਲਕੁਲ ਸਪੈਸੀਫਿਕ ਇੱਕ ਪੁਆਇੰਟ ਦੇ ਉੱਤੇ ਜਵਾਬ ਦਿੱਤਾ ਜਾ ਰਿਹਾ ਹੈ। ਤੁਸੀਂ ਕਹੋਗੇ ਇੱਕ ਤਰੀਕੇ ਨਾਲ ਦੁਬਾਰਾ ਜਵਾਬ ਦੇ ਦਿੱਤਾ ਗਿਆ, ਬਹੁਤ ਸਪਸ਼ਟ ਸ਼ਬਦਾਂ ਦੇ ਵਿੱਚ ਕਿਹਾ ਗਿਆ, ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਮੇਰਾ 15 ਤਰੀਕ ਨੂੰ ਕੋਈ ਰੁਝੇਵਾਂ ਨਹੀਂ, ਮੈਂ ਸਵੇਰੇ 10 ਵਜੇ ਨਿਮਰਤਾ ਦੇ ਨਾਲ ਉੱਥੇ ਪੇਸ਼ ਹੋਵਾਂਗਾ ਜੋ ਤੁਸੀਂ ਤਲਬ ਕੀਤਾ ਗਿਆ ਹੈ। ਇਹਦੇ ਵਿੱਚ ਦੋ ਪੁਆਇੰਟ ਨੇ, ਇੱਕ ਕਿ ਜਿਹੜੇ ਜਥੇਦਾਰ ਸਾਹਿਬ ਦੇ ਦਫ਼ਤਰ ਤੋਂ ਇੱਕ ਬਿਆਨ ਜਾਰੀ ਕੀਤਾ ਗਿਆ ਸੀ, ਉਸ ਦੇ ਵਿੱਚ ਇਹ ਨਹੀਂ ਕਿਹਾ ਗਿਆ ਸੀ ਕਿ ਤੁਸੀਂ 4:30 ਹੀ ਪੇਸ਼ ਹੋਵੋ, ਉਹਦੇ ਵਿੱਚ ਕਿਹਾ ਗਿਆ ਸੀ ਕਿ ਤੁਹਾਡੇ ਰੁਝੇਵੇਂ ਨੇ ਇਸ ਕਰਕੇ ਤੁਸੀਂ 4:30 ਆ ਜਿਓ। ਤਾਂ ਇਸ ਦਾ ਮਤਲਬ ਇਹ ਹੈ ਕਿ 10 ਵਜੇ ਵਾਲੀ ਵੀ ਆਪਸ਼ਨ ਜਾਂ ਵਿੰਡੋ ਖੁੱਲੀ ਹੋਈ ਹੈ। ਦੂਜੇ ਪਾਸੇ ਮੁੱਖ ਮੰਤਰੀ ਨੇ ਸਾਫ਼ ਕਰ ਦਿੱਤਾ ਕਿ ਮੇਰਾ ਕੋਈ ਰੁਝੇਵਾਂ ਨਹੀਂ, ਨਾ ਸਵੇਰੇ 10 ਵਜੇ ਨਾ ਬਾਅਦ ਦੇ ਵਿੱਚ। ਹੁਣ ਟਾਈਮ ਨੂੰ ਲੈ ਕੇ ਤੁਸੀਂ ਕਹਿ ਸਕਦੇ ਹੋ ਕਿ ਜ਼ਰੂਰ ਕਿੰਤੂ ਪਰੰਤੂ ਹੋ ਸਕਦਾ ਹੈ, ਪਰ ਆਮ ਤੌਰ ਤੇ ਜਦੋਂ ਆਪਾਂ ਦੇਖਦੇ ਹਾਂ ਕਿ ਕਿਸੇ ਨੂੰ ਤਲਬ ਕੀਤਾ ਜਾਂਦਾ ਤਾਂ ਉਹ ਸਵੇਰੇ 10-11 ਵਜੇ ਦੇ ਆਸ-ਪਾਸ ਹੀ, ਕਿਉਂਕਿ ਜਦੋਂ ਤੱਕ ਟਾਈਮ ਨਹੀਂ ਆਇਆ ਸੀ ਅਸੀਂ ਵੀ ਗੱਲਬਾਤ ਕਰ ਰਹੇ ਸੀ, ਆਪਸ ਦੇ ਵਿੱਚ ਵੀ ਗੱਲਬਾਤ ਹੋ ਰਹੀ ਸੀ, ਤਾਂ ਉਸ ਸਮੇਂ ਜ਼ਿਕਰ ਹੋ ਰਿਹਾ ਸੀ ਕਿ ਹਾਂ ਕਿੰਨੇ ਵਜੇ ਮੁੱਖ ਮੰਤਰੀ ਜਾਣਗੇ, ਤਾਂ ਲੱਗ ਰਿਹਾ ਸੀ ਕਿ 10-11 ਵਜੇ ਦੇ ਆਸ-ਪਾਸ ਹੀ ਹੋਏਗਾ। ਪਰ ਮੈਂ ਜੋ ਟਕਰਾਅ ਵਾਲੀ ਸਥਿਤੀ ਕਹਿ ਰਿਹਾ, ਪਿਛਲੇ 24-48 ਘੰਟੇ ਦੇ ਵਿੱਚ ਇਹ ਬਹੁਤ ਚਰਚਾ ਹੋਈ ਪੰਜਾਬ ਦੇ ਵਿੱਚ ਕਿ ਜਿਹੜਾ ਜਥੇਦਾਰ ਸਾਹਿਬ ਨੇ ਆਦੇਸ਼ ਦੇ ਦਿੱਤੇ ਕਿ 328 ਸਰੂਪ ਮਾਮਲੇ ਦੇ ਵਿੱਚ ਜਾਂਚ ਦੇ ਵਿੱਚ ਐਸਜੀਪੀਸੀ ਸਹਿਯੋਗ ਕਰੇ, ਔਰ ਦੂਜੇ ਪਾਸੇ ਉੱਥੇ ਸੀਐਮ ਪਹੁੰਚ ਰਹੇ ਨੇ। ਮੁੱਖ ਮੰਤਰੀ ਨੇ ਕਿਹਾ ਸੀ ਕਿ ਲਾਈਵ ਟੈਲੀਕਾਸਟ ਕਰ ਦਿਓ, ਉਸ ਦੇ ਉੱਤੇ ਕਿਸੇ ਤਰੀਕੇ ਦਾ ਕੋਈ ਪ੍ਰਤੀਕਰਮ ਨਹੀਂ ਦਿੱਤਾ ਗਿਆ, ਉਹ ਗੱਲ ਉੱਥੇ ਹੀ ਦਬ ਗਈ ਲਾਈਵ ਟੈਲੀਕਾਸਟ ਵਾਲੀ। ਤਾਂ ਇਹ 24 48 ਘੰਟੇ ਪਿਛਲੇ ਜਿਹੜੇ ਨਿਕਲੇ ਨੇ, ਉਸ ਦੇ ਵਿੱਚ ਪੰਜਾਬ ਦੀ ਸਿਆਸੀ ਫਿਜ਼ਾਵਾਂ ਦੇ ਵਿੱਚ ਇਹ ਗੱਲ ਹੋ ਰਹੀ ਸੀ ਕਿ ਅੰਦਰ ਖਾਤੇ ਕੋਈ ਗੱਲ ਤਾਂ ਨਹੀਂ ਹੋ ਗਈ, ਕਿ ਅੰਦਰ ਖਾਤੇ ਕੋਈ ਇਸ ਤਰੀਕੇ ਨਾਲ ਤਾਂ ਨਹੀਂ ਕਹਿ ਦਿੱਤਾ ਗਿਆ ਕਿ ਠੀਕ ਆ, ਉਸ ਕੇਸ ਨੂੰ ਵੀ ਅੱਗੇ ਵਧਾਓ, ਇਹਦੇ ਉੱਤੇ ਵੀ ਜ਼ਿਆਦਾ ਰੌਲਾ ਨਾ ਪਵੇ। ਤਾਂ ਉਹ ਵੀ ਚੀਜ਼ਾਂ ਹੋ ਰਹੀਆਂ ਸੀ, ਪਰ ਵਾਪਸ ਕਹੋ ਕਿ ਘੁੰਮ ਕੇ ਸੂਈ ਪਰਨਾਲਾ ਉੱਥੇ ਦਾ ਉੱਥੇ, ਟਕਰਾਅ ਵਾਲੀ ਸਥਿਤੀ। ਇੱਕ ਵਾਰ ਮੈਂ ਟਕਰਾਅ ਸ਼ਬਦ ਵੀ ਇਸ ਤਰ੍ਹਾਂ ਕਰਕੇ ਕਹਿ ਰਿਹਾ, ਦੇਖੋ Akal Takht sahib ਸੁਪਰੀਮ ਨੇ, ਟਕਰਾਅ ਉਹਨਾਂ ਦੇ ਨਾਲ ਤਾਂ ਕਿਸੇ ਵੀ ਸਿੱਧੇ ਤੌਰ ਤੇ ਕਿਸੇ ਦਾ ਨਹੀਂ ਹੋ ਸਕਦਾ, ਪਰ ਹਾਂ ਮੈਂ ਇਹ ਕਹਿ ਰਿਹਾ ਕਿ ਬਿਆਨਾਂ ਦੇ ਜ਼ਰੀਏ ਜ਼ਰੂਰ ਹੈ, ਉੱਥੇ ਟਾਈਮਿੰਗ ਨੂੰ ਲੈ ਕੇ ਜ਼ਰੂਰ ਹੈ, ਤੁਸੀਂ ਕਹੋ ਕਿ ਇੱਕ ਰਾਏ ਬਣਨ ਨੂੰ ਲੈ ਕੇ ਟਕਰਾਅ ਜ਼ਰੂਰ ਹੈ। ਉੱਥੇ ਜਾਣਗੇ, ਉਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਸੁਪਰੀਮ ਹੈ Akal Takht sahib, ਉੱਥੇ ਜਾਣ ਨੂੰ ਲੈ ਕੇ, ਤਲਬ ਕੀਤੇ ਜਾਣ ਨੂੰ ਲੈ ਕੇ ਕੋਈ ਕਿੰਤੂ ਪਰੰਤੂ ਨਹੀਂ ਹੈ। ਪਰ ਜੋ ਲੱਗ ਰਿਹਾ ਸੀ ਕਿ ਹਾਂ ਸ਼ਾਇਦ ਇਹ ਮਾਮਲਾ ਓਨਾ ਭਖਿਆ ਹੋਇਆ ਨਾ ਹੋਵੇ ਜਾਂ 15 ਤਰੀਕ ਨੂੰ ਜਾ ਕੇ ਉਸ ਤਰੀਕੇ ਦੇ ਨਾਲ ਸਾਨੂੰ ਉੱਥੇ ਚੀਜ਼ਾਂ ਨਜ਼ਰ ਨਾ ਆਉਣ, ਉਹ ਫੇਰ ਘੁੰਮ ਕੇ ਉਸ ਪੁਆਇੰਟ ਦੇ ਉੱਤੇ ਆ ਕੇ ਖੜੀਆਂ ਹੋ ਗਈਆਂ ਨੇ ਕਿ 15 ਤਰੀਕ ਦੇ ਉੱਤੇ ਦੁਨੀਆ ਭਰ ਦੇ ਵਿੱਚ ਵਸਦੇ ਪੰਜਾਬੀ ਤੇ ਸਿੱਖਾਂ ਦੀ ਨਜ਼ਰ ਹੋਏਗੀ ਕਿ ਆਖਿਰ ਉਸ ਦਿਨ ਉੱਥੇ ਹੁੰਦਾ ਕੀ ਹੈ, ਸੀਐਮ ਉੱਥੇ ਪਹੁੰਚਦੇ ਕਿਵੇਂ ਨੇ, ਕਿ ਸੀਐਮ ਦੇ ਵੱਲੋਂ ਪੈਦਲ ਰਸਤਾ ਤੈਅ ਕੀਤਾ ਜਾਏਗਾ ਜਿਹੜਾ ਗਲਿਆਰੇ ਦੇ ਵਿੱਚੋਂ ਜਾਇਆ ਜਾਏਗਾ ਜਾਂ ਡਾਇਰੈਕਟ ਉੱਥੇ ਪਹੁੰਚ ਜਾਂਦੇ ਨੇ, ਸਕੱਤਰੇਤ ਦੇ ਵਿੱਚ ਕਿੰਨੀ ਦੇਰ ਮਿਲਦੇ ਨੇ, ਕਿ ਉਹਦਾ ਲਾਈਵ ਟੈਲੀਕਾਸਟ ਹੋਏਗਾ ਨਹੀਂ ਹੋਏਗਾ, ਬਾਹਰ ਆ ਕੇ ਮੁੱਖ ਮੰਤਰੀ ਮੀਡੀਆ ਨਾਲ ਕਿੰਨੀ ਗੱਲਬਾਤ ਕਰਦੇ ਨੇ, ਪ੍ਰੈਸ ਕਾਨਫਰੰਸ ਕੀ ਕੀਤੀ ਜਾਂਦੀ ਹੈ, ਅੰਦਰ ਜਾ ਕੇ ਕਿਹੜੇ ਦਸਤਾਵੇਜ਼ ਦਿੱਤੇ ਜਾਂਦੇ ਨੇ, ਕਿਹੜੇ ਕਿਹੜੇ ਮੁੱਦੇ ਉੱਤੇ ਆਪਣੀ ਗੱਲ ਰੱਖੀ ਜਾਂਦੀ ਹੈ, ਜਿਹੜਾ ਗੋਲਕਾਂ ਵਾਲਾ ਬਿਆਨ ਹੈ ਉਸ ਦੇ ਉੱਤੇ ਕੀ ਕਹਿੰਦੇ ਨੇ। ਮੁੱਖ ਮੰਤਰੀ ਨੇ ਨਵੰਬਰ ਦੇ ਵਿੱਚ ਕਿਹਾ ਸੀਗਾ ਕਿ ਮੈਨੂੰ ਤਲਬ ਕਰਨ, ਮੈਂ ਤਾਂ ਇਹਨਾਂ ਦਾ ਪੂਰਾ ਚਿੱਠਾ ਲੈ ਕੇ ਜਾਵਾਂਗਾ, ਤਾਂ ਉਹ ਕਿਹੜੇ ਚਿੱਠਿਆਂ ਦਾ ਮੁੱਖ ਮੰਤਰੀ ਜ਼ਿਕਰ ਕਰ ਰਹੇ ਨੇ, ਇਹ ਸਾਰੀਆਂ ਗੱਲਾਂ ਹੈਗੀਆਂ ਨੇ। ਪਰ ਹਾਂ ਟਾਈਮਿੰਗ ਨੂੰ ਲੈ ਕੇ ਜੋ ਬਵਾਲ ਸੀ ਜਾਂ ਸਵਾਲ ਹੈ, ਉਹ ਫਿਰ ਗੁੰਝਲਦਾਰ ਮਾਮਲਾ ਨਜ਼ਰ ਆ ਰਿਹਾ ਹੈ ਕਿ ਟਾਈਮਿੰਗ ਸਵੇਰੇ 10 ਵਜੇ ਜਾਂ 4:30 ਵਜੇ। ਸਕੱਤਰੇਤ ਤੋਂ ਆ ਗਿਆ ਬਿਆਨ 4:30 ਵਜੇ, ਮੁੱਖ ਮੰਤਰੀ ਕਹਿ ਰਹੇ ਨੇ ਮੈਂ 10 ਵਜੇ ਪਹੁੰਚਾਂਗਾ, ਤਾਂ ਇੱਕ ਚੀਜ਼ ਕਲੀਅਰ ਹੈ ਕਿ ਲੱਗ ਰਿਹਾ ਕਿ ਮੁੱਖ ਮੰਤਰੀ ਪਹੁੰਚ ਜਾਣਗੇ। ਮੈਂ ਜੋ ਦੁਬਾਰਾ ਕਿਹਾ ਹੈ ਕਿ ਉਸ ਦੇ ਉੱਤੇ ਥੋੜ੍ਹਾ ਜਿਹਾ ਫੋਕਸ ਕਰਿਓ, ਸਕੱਤਰੇਤ ਦੇ ਵਿੱਚ ਇਹ ਨਹੀਂ ਕਿਹਾ ਗਿਆ ਕਿ ਤੁਹਾਨੂੰ 4:30 ਦੇ ਉੱਤੇ ਜਾਂ 4:30 ਵਜੇ ਦੇ ਕਰੀਬ ਸੱਦਿਆ ਜਾਂਦਾ ਹੈ, ਇਹ ਨਹੀਂ ਕਿਹਾ ਗਿਆ। ਇਹ ਕਿਹਾ ਗਿਆ ਕਿ ਤੁਹਾਡੇ ਰੁਝੇਵੇਂ ਨੇ, ਇਸ ਕਰਕੇ ਤੁਸੀਂ 4:30 ਵਜੇ ਆ ਜਿਓ, ਨਹੀਂ ਤਾਂ ਗੱਲ ਵੱਖਰੀ ਹੈ। ਤਾਂ ਮਤਲਬ ਇਹ ਹੈ ਕਿ ਜੇਕਰ ਰੁਝੇਵੇਂ ਨਹੀਂ ਹੈਗੇ ਨੇ, ਸੀਐਮ ਨੇ ਕਹਿ ਦਿੱਤਾ ਹੈ ਪਰਸੋਂ ਜਾ ਕੇ ਇਹ ਮੁਲਾਕਾਤ ਹੋਣੀ ਹੈ, ਅੱਜ 13 ਤਰੀਕ ਹੈ, ਕੱਲ 14 ਹੈ, 15 ਦਿਨ ਹੈਗੇ ਨੇ ਵਿੱਚ, ਤਾਂ ਉਹ ਪ੍ਰੀਪੋਨ ਪੋਸਟਪੋਨ ਹੋ ਸਕਦਾ ਹੈ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਤਾਂ ਤੁਸੀਂ ਕਹਿ ਸਕਦੇ ਹੋ ਕਿ ਜਿਹੜਾ 15 ਤਰੀਕ ਸਵੇਰੇ 10 ਵਜੇ ਅੰਮ੍ਰਿਤਸਰ ਦੇ ਵਿੱਚ ਜ਼ਰੂਰ ਨਜ਼ਰਾਂ ਸਭ ਦੀਆਂ ਹੋਣਗੀਆਂ ਔਰ ਲੱਗ ਰਿਹਾ ਕਿ 10 ਵਜੇ ਦੇ ਆਸ-ਪਾਸ ਹੀ ਮੁੱਖ ਮੰਤਰੀ ਉੱਥੇ ਪਹੁੰਚ ਜਾਣਗੇ। ਸਰਬ।
ਗੌਰਵ, ਜੋ ਸੀਐਮ ਭਗਵੰਤ ਮਾਨ ਨੇ ਪਹਿਲਾਂ ਵੀ ਇਸ ਗੱਲ ਦਾ ਜ਼ਿਕਰ ਕਰ ਚੁੱਕੇ ਨੇ ਕਿ ਮੈਂ ਸਬੂਤਾਂ ਦੇ ਨਾਲ ਬਿਲਕੁਲ ਤਿਆਰ ਹਾਂ, ਤੇ ਇਹ ਜੋ ਪੋਸਟ ਹੁਣ ਲੇਟੈਸਟ ਸੀਐਮ ਭਗਵੰਤ ਮਾਨ ਦੇ ਵੱਲੋਂ ਪਾਈ ਗਈ ਹੈ, ਇਸ ਤੋਂ ਇਹ ਅੰਦੇਸ਼ਾ ਲਗਾਇਆ ਜਾ ਸਕਦਾ ਹੈ ਕਿ ਸੀਐਮ ਭਗਵੰਤ ਮਾਨ ਬਿਲਕੁਲ ਤਿਆਰ ਨੇ ਸਬੂਤਾਂ ਦੇ ਨਾਲ, ਜਿਸ ਤਰ੍ਹਾਂ ਕਿ ਉਹਨਾਂ ਨੇ ਕਿਹਾ ਸੀ।
ਹਾਂ ਬਿਲਕੁਲ ਬਿਲਕੁਲ ਇੰਪੋਰਟੈਂਟ ਪੁਆਇੰਟ ਹੈ ਤੁਹਾਡਾ। ਦੇਖੋ ਗੱਲ ਇਹ ਹੈ ਕਿ ਉਹ 10 ਵਜੇ ਹੋਵੇ 4 ਵਜੇ ਹੋਵੇ, ਮੁੱਖ ਮੰਤਰੀ ਆਪਣੇ ਬਿਆਨ ਦੇ ਜ਼ਰੀਏ ਦੱਸਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਆਮ ਰੈਡੀ।
ਤੁਸੀਂ ਮੈਨੂੰ 10 ਵਜੇ ਬੁਲਾ ਲਓ, ਮੈਂ ਤਿਆਰ ਹਾਂ, ਮੈਨੂੰ ਕੋਈ ਵਾਧੂ ਟਾਈਮ ਨਹੀਂ ਚਾਹੀਦਾ। ਆਮ ਤੌਰ ਤੇ ਕੀ ਹੁੰਦਾ ਕਿ ਠੀਕ ਹੈ, 2 ਘੰਟੇ ਹੋਰ ਲੇਟ ਹੋ ਜਾਵੇ ਤਾਂ ਸ਼ਾਇਦ ਟਾਈਮ ਹੋਰ ਮਿਲ ਜਾਏਗਾ। ਨਹੀਂ, ਬਿਲਕੁਲ ਸੀਐਮ ਰੈਡੀ ਨੇ। ਔਰ ਇਹ ਵੀ ਲੱਗ ਰਿਹਾ ਹੈ ਕਿ ਜਥੇਦਾਰ ਸਾਹਿਬ ਦੇ ਵੱਲੋਂ ਤਲਬ ਕੀਤੇ ਜਾਣ ਤੋਂ ਪਹਿਲਾਂ ਹੀ ਮੁੱਖ ਮੰਤਰੀ ਦੇ ਜ਼ਿਹਨ ਦੇ ਵਿੱਚ ਇਹ ਗੱਲ ਸੀ ਕਿ ਮੈਨੂੰ ਜੇਕਰ ਕਿਸੇ ਬਿਆਨ ਨੂੰ ਲੈ ਕੇ ਜਾਂ ਕਿਸੇ ਵੀ ਗੱਲ ਦੇ ਉੱਤੇ ਤਲਬ ਕੀਤਾ ਜਾਂਦਾ ਹੈ, ਮੈਂ ਜਾਵਾਂ ਉੱਥੇ ਤਾਂ ਕੀ ਗੱਲ ਰੱਖਾਂਗਾ। ਮੈਂ ਜੋ ਤੁਹਾਨੂੰ ਹਵਾਲਾ ਦੇ ਰਿਹਾ ਕਿ ਨਵੰਬਰ ਮਹੀਨੇ ਦੇ ਵਿੱਚ, ਸ਼ਾਇਦ 20 ਨਵੰਬਰ ਦੇ ਆਸ-ਪਾਸ 2025 ਲੰਘੇ ਸਾਲ ਸੀਐਮ ਨੇ ਇੱਕ ਬਿਆਨ ਦਿੱਤਾ ਸੀ, ਜਿਸ ਦੇ ਵਿੱਚ ਉਹ ਜ਼ਿਕਰ ਕਰਦੇ ਨੇ ਕਿ ਜੇਕਰ ਮੈਨੂੰ ਤਲਬ ਕਰ ਲਿਆ ਗਿਆ ਤਾਂ ਮੈਂ ਤਾਂ ਜਾਵਾਂਗਾ ਉੱਥੇ, ਮੈਂ ਪੂਰੇ ਪੋਤੜੇ ਖੋਲ ਦਵਾਂਗਾ, ਮੈਂ ਚਿੱਠੇ ਲੈ ਕੇ ਜਾਵਾਂਗਾ ਇਹਨਾਂ ਦੇ। ਤਾਂ ਪੁਆਇੰਟ ਇਹ ਹੈ ਕਿ ਉਹ ਉਸ ਸਮੇਂ ਵੀ ਉਹਨਾਂ ਦੇ ਜ਼ਿਹਨ ਦੇ ਵਿੱਚ ਸੀ, ਤਾਂ ਜੇਕਰ ਉਹ ਜ਼ਿਹਨ ਦੇ ਵਿੱਚ ਸੀ ਤਾਂ ਹੋ ਸਕਦਾ ਕਿ ਉਹਨਾਂ ਨੂੰ ਪਤਾ ਹੋਵੇ ਕਿ ਮੈਂ ਕਿਹੜੀ ਗੱਲ ਰੱਖਣੀ ਹੈ ਜਾਂ ਕੀ ਜਾ ਕੇ ਉੱਥੇ ਦੱਸਣਾ ਹੈ ਜਾਂ ਮੈਂ ਕੀ ਚੀਜ਼ਾਂ ਸਾਹਮਣੇ ਰੱਖਣੀਆਂ ਨੇ, ਤਾਂ ਉਹ ਉਹਨਾਂ ਦੀ ਤਿਆਰੀ ਦਾ ਇੱਕ ਪਾਰਟ ਹੋ ਸਕਦਾ ਹੈ। ਤਾਂ ਹਾਂ, ਹੁਣ ਗੱਲ ਇਹ ਹੈ ਕਿ ਜਦੋਂ ਤੁਸੀਂ ਮੁੱਖ ਮੰਤਰੀ ਹੁੰਦੇ ਹੋ, ਇੱਕ ਪੂਰਾ ਪ੍ਰਸ਼ਾਸਨਿਕ ਅਮਲਾ ਤੁਹਾਡੇ ਕੋਲ ਹੁੰਦਾ ਹੈ, ਜੇਕਰ ਤੁਸੀਂ ਕੋਈ ਫਾਈਲ ਲੈਣੀ ਹੈ ਜਾਂ ਕਿਸੇ ਡਿਪਾਰਟਮੈਂਟ ਤੋਂ ਕੋਈ ਜਾਣਕਾਰੀ ਲੈਣੀ ਹੈ ਤਾਂ ਫਿਰ ਬਹੁਤੀ ਮੁਸ਼ਕਿਲ ਨਹੀਂ ਹੁੰਦੀ। ਆਈਏਐਸ ਹੋਰ ਜਿਹੜੇ ਵੱਡੇ ਅਧਿਕਾਰੀ ਹੁੰਦੇ ਨੇ ਡਿਪਾਰਟਮੈਂਟਸ ਦੇ, ਉਹ ਡਾਇਰੈਕਟਲੀ ਮੁੱਖ ਮੰਤਰੀ ਨੂੰ ਰਿਪੋਰਟ ਕਰਦੇ ਨੇ, ਤਾਂ ਫਿਰ ਸੀਐਮਓ ਤੋਂ ਇੱਕ ਫੋਨ ਆਇਆ ਹੋਵੇ, ਮੁੱਖ ਮੰਤਰੀ ਨੇ ਕਿਹਾ ਹੋਵੇ, ਤਾਂ ਫਿਰ ਉਹ ਮਿੰਟਾਂ ਸਕਿੰਟਾਂ 'ਚ ਕੰਮ ਹੁੰਦਾ, ਉਸ ਤੋਂ ਆਪਾਂ ਜਾਣਦੇ ਹਾਂ। ਹਾਂ, ਹੁਣ ਗੱਲ ਇਹ ਹੈ ਕਿ ਸੀਐਮ ਅੰਦਰ ਕਿੰਨਾ ਟਾਈਮ ਰਹਿੰਦੇ ਨੇ। ਅਗਲਾ ਪੁਆਇੰਟ, ਮੁੱਖ ਮੰਤਰੀ ਨੂੰ ਅੰਦਰ ਕੀ ਵਾਕਈ ਹਰ ਗੱਲ ਰੱਖਣ ਦਾ ਸਮਾਂ ਦਿੱਤਾ ਜਾਂਦਾ ਏ? ਮੈਨੂੰ ਯਾਦ ਹੈ 2 ਦਸੰਬਰ 2024 ਨੂੰ ਜਦੋਂ ਸੁਖਬੀਰ ਸਿੰਘ ਬਾਦਲ ਦੀ ਪੇਸ਼ੀ ਇੱਕ ਤਰੀਕੇ ਨਾਲ ਫਸੀਲ ਦੇ ਉੱਤੇ ਹੋਈ ਸੀ, ਤਾਂ ਉੱਥੇ ਸਿਰਫ ਹਾਂ ਨਾ ਦੇ ਵਿੱਚ ਜਵਾਬ ਲਿਆ ਗਿਆ। ਪੁੱਛਿਆ ਗਿਆ ਕਿ ਤੁਸੀਂ ਇਹਨਾਂ ਨੂੰ ਮੰਨਦੇ ਹੋ ਕਿ ਇਹ ਗਲਤੀ ਕੁਤਾਹੀ ਹੋਈ ਹੈ? ਸੁਖਬੀਰ ਬਾਦਲ ਕੁਝ ਬੋਲਣ ਲੱਗੇ, ਉਧਰੋਂ ਆਇਆ ਕਿ ਨਹੀਂ, ਹਾਂ ਜਾਂ ਨਾ ਚ ਜਵਾਬ ਦੇਵੋ, ਹਾਂ ਜਾਂ ਨਾ। ਤਾਂ ਉੱਥੇ ਤੁਹਾਡੇ ਕੋਲ ਕੋਈ ਜ਼ਿਆਦਾ ਗੱਲ ਰੱਖਣ ਨੂੰ ਹੁੰਦੀ ਨਹੀਂ। ਹੁਣ ਸਕੱਤਰੇਤ ਦੇ ਉੱਤੇ ਜਾ ਕੇ ਮੁਲਾਕਾਤ ਕਰਨਾ, ਉੱਥੇ ਹਾਂ ਨਾ ਦੇ ਵਿੱਚ ਪੁੱਛਿਆ ਜਾਂਦਾ ਹੈ, ਉਹ ਚਾਹੇ ਗੋਲਕ ਵਾਲਾ ਬਿਆਨ ਹੋਵੇ ਕਿ ਤੁਸੀਂ ਗੋਲਕਾਂ ਨੂੰ ਲੈ ਕੇ ਜੋ ਬਿਆਨ ਦਿੱਤਾ ਉਸ ਦੇ ਉੱਤੇ ਤੁਸੀਂ ਹਾਂ ਜਾਂ ਨਾ ਦੇ ਵਿੱਚ ਜਵਾਬ ਦੇਵੋ। ਜੇ ਮੁੱਖ ਮੰਤਰੀ ਨੂੰ ਇਸ ਤਰੀਕੇ ਨਾਲ ਪੁੱਛਿਆ ਜਾਂਦਾ ਤਾਂ ਸ਼ਾਇਦ ਸੀਐਮ ਆਪਣੀ ਗੱਲ ਨਾ ਰੱਖ ਸਕਣ। ਹੋ ਸਕਦਾ ਇਹ ਕਹਿ ਦਿੱਤਾ ਜਾਵੇ ਕਿ ਜਿਹੜੀ ਤੁਸੀਂ ਆਪਣੀ ਗੱਲ ਰੱਖ ਰਹੇ ਹੋ ਦਸਤਾਵੇਜ਼ ਦੇ ਤੌਰ ਦੇ ਉੱਤੇ ਜਮ੍ਹਾਂ ਕਰਵਾ ਦਿਓ। ਹੋ ਇਹ ਵੀ ਸਕਦਾ ਹੈ ਕਿ ਸੀਐਮ ਦੇ ਨਾਲ ਡਾਇਰੈਕਟਲੀ ਗੱਲਬਾਤ ਹੋ ਰਹੀ ਹੋਵੇ, ਉਹਨੂੰ ਟੈਲੀਕਾਸਟ ਕਰਵਾ ਦਿੱਤਾ ਜਾਵੇ ਔਰ ਮੁੱਖ ਮੰਤਰੀ ਕੀ ਕਹਿ ਰਹੇ ਨੇ ਉਹ ਲੋਕਾਂ ਦੇ ਸਾਹਮਣੇ ਆ ਜਾਵੇ। ਲਾਈਵ ਟੈਲੀਕਾਸਟ ਲੱਗ ਰਿਹਾ ਕਿ ਬਹੁਤ ਘੱਟ ਚਾਂਸਸ ਨੇ ਕਿ ਉੱਥੇ ਕਰਵਾ ਦਿੱਤਾ ਜਾਏਗਾ, ਪਰ ਹਾਂ ਇਹ ਜ਼ਰੂਰ ਲੱਗ ਰਿਹਾ ਹੈ ਕਿ ਅੰਦਰ ਵੀਡੀਓ ਰਿਕਾਰਡਿੰਗ ਜ਼ਰੂਰ ਹੋਏਗੀ ਜਦੋਂ ਮੁੱਖ ਮੰਤਰੀ ਉੱਥੇ ਜਾ ਕੇ ਬੈਠਦੇ ਨੇ। ਵਿਰਸਾ ਸਿੰਘ ਵਲਟੋਹਾ 15 ਅਕਤੂਬਰ 2024 ਨੂੰ ਪੇਸ਼ ਹੋਏ ਸੀ, ਉਸ ਸਮੇਂ ਵੀ ਵੀਡੀਓ ਰਿਕਾਰਡਿੰਗ ਹੋਈ ਸੀ, ਤਾਂ ਵੀਡੀਓ ਰਿਕਾਰਡਿੰਗ ਹੋਏਗੀ ਉਹ ਲੱਗ ਰਿਹਾ, ਉਸ ਦੇ ਵਿੱਚ ਕੋਈ ਦੋਰਾਏ ਨਹੀਂ ਹੈ।
ਜੀ
ਹਾਂ, ਇਹ ਵੀ ਹੋ ਸਕਦਾ ਹੈ ਕਿ ਮੁੱਖ ਮੰਤਰੀ ਅੰਦਰ ਜਾਣ, ਸਕੱਤਰੇਤ ਦੇ ਵਿੱਚ 15 ਮਿੰਟ, 20 ਮਿੰਟ, ਅੱਧਾ ਘੰਟਾ ਅੰਦਰ ਰਹਿਣ, ਆਪਣੀ ਗੱਲ ਰੱਖ ਕੇ ਜਦੋਂ ਬਾਹਰ ਆਉਣ ਤਾਂ ਫਿਰ ਮੀਡੀਆ ਦੇ ਨਾਲ ਆ ਕੇ ਗੱਲਬਾਤ ਕਰਨ। ਹੋ ਸਕਦਾ ਅੰਮ੍ਰਿਤਸਰ ਦੇ ਵਿੱਚ ਇੱਕ ਵੱਡੀ ਤੇ ਪ੍ਰੋਪਰ ਪ੍ਰੈਸ ਕਾਨਫਰੰਸ ਕਰ ਦਿੱਤੀ ਜਾਵੇ। ਮੈਂ ਇੱਕ ਹੋਰ ਪੁਆਇੰਟ ਮੈਂ ਤੁਹਾਡਾ ਵਾਪਸ ਰੁਖ ਕਰਾਂਗਾ। ਇੱਕ ਹੋਰ ਪੁਆਇੰਟ ਹੈ, ਆਮ ਆਦਮੀ ਪਾਰਟੀ ਦਾ ਸ਼ਕਤੀ ਪ੍ਰਦਰਸ਼ਨ ਵੀ ਹੋ ਸਕਦਾ ਹੈ 15 ਤਰੀਕ ਨੂੰ। ਕਿੰਨੇ ਮੰਤਰੀ ਉੱਥੇ ਮੁੱਖ ਮੰਤਰੀ ਦੇ ਨਾਲ ਪਹੁੰਚਦੇ ਨੇ, ਕਿੰਨੇ ਵਿਧਾਇਕ ਪਹੁੰਚਦੇ ਨੇ, ਬੇਸ਼ੱਕ ਉਹ ਬਾਹਰ ਹੀ ਰੁਕੇ ਰਹਿਣ, ਅੰਦਰ ਨਾ ਜਾਣ, ਪਰ ਹਾਂ ਇਹ ਹੋ ਸਕਦਾ ਹੈ ਕਿ ਸੀਐਮ ਪ੍ਰੋਪਰ ਉੱਥੇ ਪਹੁੰਚੇ ਹੋਣਗੇ, ਉਹਨਾਂ ਦੇ ਨਾਲ ਜਿਹੜੇ ਮਾਝੇ ਦੇ ਵਿਧਾਇਕ ਨੇ ਉਹ ਹੋਣਗੇ ਔਰ ਦੂਜੇ ਪਾਸੇ ਜਿਹੜੇ ਮੰਤਰੀ ਨੇ ਉਹ ਵੀ ਉੱਥੇ ਨਜ਼ਰ ਆ ਸਕਦੇ ਨੇ, ਤਾਂ ਉਹ ਵੀ ਤਸਵੀਰ ਆਪਾਂ ਨੂੰ ਨਜ਼ਰ ਆ ਸਕਦੀ ਹੈ। ਸਰ
ਗੌਰਵ, ਕੀ ਕਿਹਾ ਜਾ ਸਕਦਾ ਕਿ ਸਬੂਤਾਂ ਦਾ ਜ਼ਿਕਰ ਕਰ ਰਹੇ ਨੇ ਸੀਐਮ ਭਗਵੰਤ ਮਾਨ, ਤੇ ਉਸ ਦਿਨ ਜਦੋਂ ਪੇਸ਼ੀ ਹੁੰਦੀ ਹੈ ਬਾਅਦ ਚ ਜ਼ਾਹਰ ਜਿਹੀ ਗੱਲ ਹੈ ਕਿ ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਏਗੀ, ਦੱਸਿਆ ਜਾਏਗਾ ਕਿ ਕੀ ਕੁਝ ਉਹਨਾਂ ਨੂੰ ਪੁੱਛਿਆ ਗਿਆ ਹੈ, ਤੇ ਉਸ ਤੋਂ ਬਾਅਦ ਕਈ ਹੋਰ ਜੋ ਉਹ ਕਹਿ ਰਹੇ ਨੇ ਕਿ ਮੇਰੇ ਕੋਲ ਰਾਜ਼ ਨੇ, ਕਈ ਮੈਂ ਪਰਤਾਂ ਖੋਲਾਂਗਾ, ਪੋਤੜੇ ਖੋਲਾਂਗਾ, ਤੇ ਵੱਡੇ ਖੁਲਾਸੇ ਕਰ ਸਕਦੇ ਨੇ ਸੀਐਮ?
ਦੋਵੇਂ ਚੀਜ਼ਾਂ ਹੋ ਸਕਦੀਆਂ ਨੇ। ਦੇਖੋ, ਕੱਲ ਇੱਕ ਆਦੇਸ਼ ਆਇਆ ਜਦੋਂ 328 ਪਾਵਨ ਸਰੂਪਾਂ ਦੇ ਮਾਮਲੇ ਦੇ ਉੱਤੇ ਸਹਿਯੋਗ ਕਰਨ ਦੇ ਲਈ ਆਦੇਸ਼ ਦਿੱਤੇ ਗਏ ਜਥੇਦਾਰ ਸਾਹਿਬ ਦੇ ਵੱਲੋਂ, ਤੇ ਉਸ ਤੋਂ ਬਾਅਦ ਉਸ ਪ੍ਰੈਸ ਨੋਟ ਦੇ ਵਿੱਚ, ਉਸ ਬਿਆਨ ਦੇ ਵਿੱਚ ਇੱਕ ਹੋਰ ਜ਼ਿਕਰ ਕੀਤਾ ਗਿਆ ਸੀ ਕਿ ਕੋਈ ਵੀ ਸਿੱਖ ਵਿਦਵਾਨ, ਬੁੱਧੀਜੀਵੀ ਮੀਡੀਆ ਦੇ ਉੱਤੇ ਜਿਹੜੀਆਂ ਡਿਬੇਟਸ ਹੋ ਰਹੀਆਂ ਨੇ ਉਹਦਾ ਹਿੱਸਾ ਨਾ ਬਣਨ। ਪੋਸੀਬਿਲਿਟੀ ਇਹ ਵੀ ਹੈਗੀ ਹੈ ਕਿ ਇਸ ਇਸ਼ੂ ਦੇ ਉੱਤੇ ਸੀਐਮ ਉੱਥੇ ਜਾਣ ਤਾਂ ਜਥੇਦਾਰ ਸਾਹਿਬ ਫੌਰੀ ਤੌਰ ਦੇ ਉੱਤੇ ਕੋਈ ਨਾਲ ਦੀ ਨਾਲ ਪ੍ਰੈਸ ਕਾਨਫਰੰਸ ਕਰਨਗੇ। ਜਿਵੇਂ ਹੀ ਸੀਐਮ ਆ ਰਹੇ ਨੇ, ਸੀਐਮ ਅਜੇ ਬਾਹਰ ਨਿਕਲ ਰਹੇ ਨੇ, ਅੰਦਰ ਜਥੇਦਾਰ ਸਾਹਿਬ ਨੇ ਕੋਈ ਪ੍ਰੈਸ ਕਾਨਫਰੰਸ ਕਰ ਦਿੱਤੀ ਹੈ, ਇੱਕ ਮੀਡੀਆ ਬਰੀਫ ਬੜਾ ਹਲਕਾ ਜਿਹਾ ਕਰ ਦਿੱਤਾ ਕਿ ਮੁੱਖ ਮੰਤਰੀ ਆਏ ਨੇ, ਅਸੀਂ ਉਹਨਾਂ ਨੂੰ ਤਾਕੀਦ ਕੀਤੀ ਹੈ ਕਿ ਤੁਸੀਂ ਇਸ ਤਰੀਕੇ ਨਾਲ ਕੋਈ ਬਿਆਨ ਨਹੀਂ ਦੇਣਾ ਜਾਂ ਕੁਝ, ਤਾਂ ਉਹ ਵੀ ਹੋ ਸਕਦਾ ਹੈ। ਪਰ ਲੱਗ ਰਿਹਾ ਕਿ ਮੁੱਖ ਮੰਤਰੀ ਆਪਣੀ ਕੋਈ ਸਟੇਟਮੈਂਟ ਮੀਡੀਆ ਦੇ ਨਾਲ ਜੋ ਉਹਨਾਂ ਦਾ ਅੰਦਾਜ਼ ਹੈ ਉਸ ਦੇ ਮੁਤਾਬਿਕ ਉਹ ਜ਼ਰੂਰ ਆਪਣੀ ਗੱਲ ਰੱਖਦੇ ਹੋਏ ਨਜ਼ਰ ਆ ਸਕਦੇ ਨੇ। ਉਹ ਵੱਡੀ ਪ੍ਰੈਸ ਕਾਨਫਰੰਸ ਹੁੰਦੀ ਹੈ ਜਾਂ ਫਿਰ ਉਹ ਕੋਈ ਬਿਆਨ ਜਾਰੀ ਕੀਤਾ ਜਾਂਦਾ ਹੈ ਜਾਂ ਫਿਰ ਇੱਕ ਛੋਟੀ ਮੋਟੀ ਕੋਈ ਮੀਡੀਆ ਬਰੀਫ ਹੁੰਦਾ, ਉਹ ਦੇਖਣਾ ਹੋਏਗਾ।
ਜੀ।
ਪਰ ਹਾਂ, ਇਹ ਚੀਜ਼ ਬਹੁਤ ਕਲੀਅਰ ਹੈ ਕਿ ਇਹ ਮੁੱਦਾ ਹੁਣ ਇੱਕ ਵਾਰ ਫਿਰ ਤੋਂ ਬਹੁਤ ਹਾਈਲਾਈਟ ਹੈ ਔਰ 15 ਤਰੀਕ ਸਵੇਰੇ 10 ਵਜੇ ਦੇ ਉੱਤੇ ਸਭ ਦੀਆਂ ਨਜ਼ਰਾਂ ਹੋਣਗੀਆਂ।